ਕੋਈ ਨਹੀਂ, ਉਰਾਂ ਹੋ ਜਾਓ ਤੁਸੀਂ, ਆਪੇ ਆ ਜਾਵਾਂਗੇ ਆਪਾਂ ਵਿੱਚ।
ਲਓ ਜੀ, ਆਵਾਜ਼ ਹੋ ਜੋ ਸਮਾਂ ਪੱਖੇ ਤੋਂ।
ਬਸ ਕੋਈ ਨਹੀਂ, ਕੋਈ ਨਹੀਂ, ਬਸ ਕੋਈ ਗੱਲ ਹੈ।
ਹੋਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਗੁਰੂ ਦੇ ਚਰਨਾਂ ਵਿੱਚ ਖੜੇ ਹਾਂ, ਸੰਗਤ ਨੂੰ ਬੇਨਤੀ ਕਰਦੇ ਹਾਂ, ਇਹ ਗੁਰਦੁਆਰਾ ਮਠਿਆਈ ਸਰ ਹੈ। ਇਸ ਦਾ ਨਾਮ ਆ ਬਾਪੂ ਜੀ ਤੋਂ ਪੁੱਛ ਰਿਹਾ। ਬਾਪੂ ਜੀ ਦਾ ਨਾਮ ਕਿਵੇਂ ਟਿਕਿਆ?
ਇਹਦਾ ਜੀ ਦਮਦਮੇ ਤੋਂ ਸੰਗਤ ਚੱਲੀ ਸੀ, ਦਮਦਮੇ ਕੇ ਫਿਰ ਉਰੇ ਨੂੰ ਸੰਗਤ ਤੁਰੀ ਆਉਂਦੀ ਸੀ। ਲੰਮਾ ਇਹ ਪੈੜਾ, ਇਹ ਸੰਗਤ ਕਾਫੀ ਨਾਲ ਸੀਗੀ। ਸੰਗਤ ਨੂੰ ਉੱਥੇ ਭੁੱਖ ਲੱਗੀ, ਜਦੋਂ ਕਿੱਕਰਾਂ ਥੱਲੇ ਬਹਿ ਕੇ ਸੰਗਤਾਂ ਨੇ ਬਚਨ ਕਰੇ, ਮਹਾਰਾਜ ਪਾਤਸ਼ਾਹ ਪਾਤਸ਼ਾਹ ਭੁੱਖ ਲੱਗੀ ਹੈ, ਭੁੱਖ ਬੜੇ ਸਤਾਈ ਜਾਂਦੀ ਹੈ, ਆਪਣੇ ਸਿੰਘ ਪੂਰੇ ਹੋਈ ਜਾਂਦੇ ਆ ਜੀ, ਸਾਥ ਸਾਥ ਪੂਰੇ ਹੋਈ ਜਾਂਦੇ ਸਿੰਘਾਂ ਦੇ, ਸਿੰਘ ਘਰ ਦੇ ਤੁਰੇ ਜਾਂਦੇ ਆ।
ਤੁਰੇ ਆਓ, ਤੁਰੇ ਆਓ, ਤੁਰੇ ਆਓ। ਬੋਲੀ ਚੱਲੋ, ਤੁਹਾਡੇ ਲੱਗਿਆ।
ਵਸਤੂ ਕੋਈ ਖਾਣ ਨੂੰ ਹੈ ਨਹੀਂ ਜੀ, ਕੋਈ ਬਖਸ਼ੋ, ਭੋਜਨ ਤਿਆਰ ਹੈ ਨਹੀਂ ਜੀ, ਕੋਈ ਪ੍ਰਾਣ ਨਿਕਲੀ ਜਾਂਦੇ ਭੁੱਖੇ ਮਰਦੇ ਸਿੰਘਾਂ ਦੇ ਜੀ। ਜੰਗ ਕਰਕੇ ਸਿੰਘ ਆਏ ਸੀਗੇ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਇੱਥੇ ਕਰਕੇ ਮਹਾਂਪੁਰਸ਼ਾਂ ਨੇ ਇੱਥੇ ਬਚਨ ਕਰਿਆ, ਸਿੰਘੋ ਕਿੱਕਰ ਤੇ ਚੜੋ, ਕਿੱਕਰ ਤੇ ਚੜ ਕੇ ਹਲੂਣਾ ਮਾਰੋ, ਭੋਜਨ ਲਹੂਗਾ। ਕਹਿੰਦੇ ਜੀ ਸਾਡੇ ਪ੍ਰਾਣ ਪਹਿਲਾਂ ਨਿਕਲਿਆ, ਚੜਨ ਵਾਲਾ ਕਿਹੜਾ ਕਿਹੜਾ ਚੜੂਗਾ ਜੀ ਕਿੱਕਰਾਂ ਤੇ? ਭੁੱਖੇ ਪਹਿਲਾਂ ਹੋਈ ਜਾਂਦੇ, ਪ੍ਰਾਣ ਪੂਰੇ ਹੋਈ ਜਾਂਦੇ ਸਿੰਘਾਂ ਦੇ। ਤੇ ਹੋਰ ਸਿੰਘ ਬੋਲੇ, ਕਹਿੰਦੇ ਜੀ ਪਾਤਸ਼ਾਹ ਅਸੀਂ ਚੜ੍ਹਦੇ ਹਾਂ, ਸਾਡੇ ਪ੍ਰਾਣ ਵਿਚਾਰੇ ਨਿਕਲ ਜਾਣ। ਵਚਨ ਮੰਨੇ, ਸੱਤ ਵਚਨ ਮੰਨ ਕੇ ਹਲੂਣਾ ਦਿੱਤਾ, ਮਠਿਆਈ ਝੜੀ, ਲੱਡੂ ਜਲੇਬੀਆਂ ਝੜੀਆਂ ਜੀ। ਫਿਰ ਪਰਖ ਕਰੀ ਗੁਰੂ ਮਹਾਰਾਜ ਨੇ, ਪਰਖ ਕਰੀ ਸਿੰਘਾਂ ਦੀ। ਤਿੰਨ ਪ੍ਰਕਾਰ ਦੀ ਸਿੱਖੀ ਤਿਆਰ ਕੀਤੀ ਇੱਥੇ। ਇੱਕ ਤਾਂ ਲੱਪ ਗੜਪੀ ਖਾਣ ਵਾਲੇ, ਗੀਝੇ ਚ ਪਾਉਣ ਵਾਲੇ ਟੱਬਰ ਪਾੜੂ, ਇੱਕ ਮੂੰਹ ਚ, ਇੱਕ ਗੀਝੇ ਚ, ਇੱਕ ਘਰੇ ਲਿਜਾਣਾ, ਇੱਕ ਝੋਲੀ ਭਰ ਕੇ ਗੁਰੂ ਮਹਾਰਾਜ ਦੇ ਮਹਾਂਪੁਰਸ਼ਾਂ ਦੇ, ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਧਰ ਕੇ ਛਕਣ ਵਾਲੇ, ਭੋਗ ਲਵਾ ਕੇ ਛਕਣ ਵਾਲੇ, ਵੰਡ ਕੇ ਛਕਣ ਵਾਲੇ, ਭੋਗ ਲਵਾ ਕੇ ਵੀ ਜਦੋਂ ਤੁਸੀਂ ਬਾਜ ਮਾਰੀ ਬਾਬਾ ਜੀ ਉਦੋਂ ਛਕਾਂਗੇ ਅਸੀਂ ਮੰਗ ਕੇ।
ਵੰਡ ਕੇ ਛਕਣ ਵਾਲੇ।
ਉਹ ਸਿੰਘ ਹੈ ਜੀ। ਇੱਥੇ ਤਿੰਨ ਪ੍ਰਕਾਰ ਦੀ ਸਿੱਖੀ ਤਿਆਰ ਕੀਤੀ ਹੈ ਜੀ, ਉਹ ਜਗ੍ਹਾ ਇਹ।
ਇਹ ਜਥੇਦਾਰ ਜੀ, ਉਹ ਆਪਣਾ ਜਿਹੜੀ ਕਿੱਕਰ ਤੋਂ ਮਠਿਆਈ ਕਰੀ ਤੀ ਪਾਤਸ਼ਾਹ ਨੇ, ਕਿੱਥੇ ਜੇ ਉਹ?
ਹਾਂਜੀ, ਕਿੱਕਰ ਤਾਂ ਹੁਣ ਦੇ ਉੱਥੇ ਹੁੰਦੀ ਨਹੀਂ ਜੀ ਤੁਹਾਨੂੰ ਕਿੱਕਰ ਦਾ ਜਗ੍ਹਾ ਹੈ।
ਨਹੀਂ ਚਲੋ, ਉਹ ਥਾਂ ਜਗ੍ਹਾ ਕਿੱਡੀ ਕੁ ਦੂਰ ਹੈ?
ਆਓ ਸੇ ਜੀ ਜਗ੍ਹਾ।
ਆਜੋ ਜੀ, ਆਜੋ।
ਕਿੱਕਰ ਤਾਂ ਕੁਦੋਂ ਮੈਂ ਵੀ ਨਹੀਂ ਦੇਖੀ ਜੀ।
ਇਹ ਸਰੋਵਰ ਦੋ ਆ ਗਏ ਜੀ, ਉਧਰ ਛੋਟਾ ਆ ਗਿਆ।
ਹਾਂਜੀ, ਉਹ ਪਰਦਾ ਬੁੜੀਆਂ ਵਾਲਾ ਜੀ ਉਧਰ।
ਹਾਂ, ਠੀਕ ਹੈ ਜੀ।
ਇਹ ਪੁਰਾਣਾ ਨਿਸ਼ਾਨ ਸਾਹਿਬ ਹੁੰਦਾ ਜੀ ਵੱਡਾ ਇੱਥੇ,
ਅੱਛਾ ਜੀ।
ਬਾਬਾ ਬੋਤਾ ਸਿੰਘ ਦਾ।
ਅਰੇ ਹੌਲੀ ਤੇ ਚਾਹੀਦਾ।
ਬਾਬਾ ਬੋਤਾ ਸਿੰਘ ਦਾ ਵੀ ਹੈ ਜੀ?
ਹਾਂਜੀ ਹਾਂਜੀ, ਬਾਬਾ ਬੋਤਾ ਸਿੰਘ ਸੀ।
ਠੀਕ ਹੈ ਜੀ।
ਤੁਹਾਡੇ ਪਿੰਡਾਂ ਕੰਨੀ ਇੱਥੇ ਸੀਗੇ ਜੀ, ਇੱਥੇ ਕੰਧ ਹੁੰਦੀ ਸੀਗੀ ਪਹਿਲਾਂ ਜੀ।
ਅੱਛਾ ਜੀ।
ਅੱਛਾ ਜੀ।
ਇਹ ਕੰਧ ਦੇ ਨਾਲ ਕੰਧ ਦੀ ਜੜ੍ਹਾਂ 'ਚ ਕਿੱਕਰ ਸੀ।
ਅੱਛਾ ਜੀ।
ਫਿਰ ਇੱਥੇ ਹੁਣ ਤਣਾ ਤੱਪਾ ਤਾਂ ਕਿਹੜਾ ਰਹਿਣਾ ਸੀਗਾ ਜੀ।
ਫਿਰ ਉਸ ਤੋਂ ਬਾਅਦ ਸਰੋਵਰ ਤਿਆਰ ਬਣਾਇਆ।
ਉਦੋਂ ਬਾਅਦ ਫਿਰ ਮਹਾਂਪੁਰਸ਼ਾਂ ਦੀ ਕਿਰਪਾ ਹੋਈ ਆ ਬਾਬਾ ਬੋਤਾ ਸਿੰਘ ਦੀ, ਉਹਨਾਂ ਨੇ ਗੁਰਦੁਆਰਾ ਆਬਾਦ ਕੀਤਾ ਹੈ। ਪੰਧੇਰਾਂ ਤੋਂ ਸੀ ਬਾਬਾ ਬੋਤਾ ਸਿੰਘ ਜੀ, ਮਹਾਂਪੁਰਸ਼ ਸੀ, ਉਹ ਵੀ ਪੂਰੇ ਕਰਨੀ ਦੇ ਮਾਲਕ। ਕੜਛਾ ਫਿਰ ਉਹਨਾਂ ਨੇ ਚਲਾਇਆ, ਫਿਰ ਇੱਕ ਪੈਰ ਤੇ ਖੜ ਕੇ ਬਵੇਕੀ ਸਿੰਘ ਜੀ ਲੋਹੇ ਦੇ ਬਰਤਨਾਂ 'ਚ ਛਕਦੇ ਹੁੰਦੇ ਸੀਗੇ ਤੇ ਅੱਠੋਂ ਪਹਿਰ ਲੰਗਰ ਚੱਲਦਾ ਹੁੰਦਾ ਸੀ ਇੱਥੇ। ਬਾਹਰਲਾ ਦੁੱਧ ਜਿਹੜਾ ਖੁੱਲਾ ਦੁੱਧ ਹੁੰਦਾ ਸੀ ਫੜਦੇ ਨਹੀਂ ਹੁੰਦੇ, ਸੁਖਮਾਜ ਦੁੱਧ ਫੜਦੇ, ਪੁੱਛ ਪੁੱਛ ਕੇ ਹੀ ਫੜਦੇ ਦੁੱਧ ਵੀ ਭਾਈ ਬੀਬਾ ਬਰਤਨ ਥੱਲੇ ਤਾਂ ਨਹੀਂ ਤੇਰਿਆ, ਚੋ ਕੇ ਥਣਾ ਚ ਉਵੇਂ ਜਿਹੀ ਕਰੀਏ ਦੁੱਧ, ਕੱਕੇ ਰੇਤੇ ਤੇ ਤੇਰਿਆ ਸੀ।
ਅੱਛਾ ਜੀ।
ਜੇ ਉਹ ਕਹਿੰਦੇ ਫੇਰ ਤਾਂ ਫੜਦੇ ਵੀ ਹਾਂ ਬਾਬਾ ਜੀ ਸੁਖਮਾਜ ਹੈ, ਫੇਰ ਗਾਹਾਂ ਦੁੱਧ ਚੜਾਉਂਦੇ ਨੇ, ਦੁੱਧ ਨਹੀਂ ਫੜਦੇ ਸੀ।
ਆ ਜੀ।
ਇਸ ਤਰ੍ਹਾਂ ਜੀ ਇਹ ਹੈ ਤੀਰਥ ਜੀ ਹੈ ਇੱਥੇ। ਬਸ ਕਿੱਕਰ ਤਾਂ ਵਿੱਚ ਹੀ ਆ ਗਈ ਨਾ ਫਿਰ।
ਜਿਹੜੀ ਮਿਠਾਈ ਝਾੜੀ ਸੀ।
ਹਾਂਜੀ ਹਾਂਜੀ, ਬਸ ਇੱਥੇ ਹੀ ਸੀਗੀ ਜੀ, ਕੰਧ ਹੁੰਦੀ ਸੀ ਇੱਥੇ।
ਹਾਂ।